ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਹੜੇ ਆਪਣੇ Punjab de Halat ਆ, ਦਿਨੋਂ ਦਿਨ ਹੀ ਮਾੜੇ ਹੁੰਦੇ ਜਾ ਰਹੇ ਆ। ਇਸ ਦਾ ਮੁੱਖ ਕਾਰਨ ਕੀ ਆ ਕਿ ਜਿਹੜੀ ਪੰਜਾਬ ਦੀ ਪਾਪੂਲੇਸ਼ਨ ਆ ਪੰਜਾਬੀਆਂ ਦੀ, ਉਹ ਦਿਨੋਂ ਦਿਨ ਘਟਦੀ ਜਾਂਦੀ ਆ। ਜਿੰਨੇ ਵੀ ਮੁੰਡੇ ਕੁੜੀਆਂ ਪੰਜਾਬ ਦੇ, ਜ਼ਿਆਦਾਤਰ ਵਿਦੇਸ਼ਾਂ ਵੱਲ ਮੂੰਹ ਕਰੀ ਜਾਂਦੇ ਆ, ਉੱਧਰ ਸੈੱਟ ਹੋਈ ਜਾਂਦੇ, ਉੱਧਰ PR ਪੱਕੇ ਹੋਈ ਜਾਂਦੇ ਆ। ਜਿਨ੍ਹਾਂ ਦੇ ਇੱਕ ਇੱਕ ਜਵਾਕ ਆ, ਉਹ ਵੀ ਉੱਧਰ ਬਾਹਰ ਸੈੱਟ ਹੋ ਗਏ। ਜਿਹੜਾ ਪਿਛਲਾ ਪੰਜਾਬ ਦਾ ਸੱਭਿਆਚਾਰ ਆ, ਉਹ ਜ਼ਿਆਦਾਤਰ ਖਤਮ ਹੁੰਦਾ ਜਾ ਰਿਹਾ। ਸੱਭਿਆਚਾਰ ਤਾਂ ਹੀ ਰਹੂਗਾ ਜੇ ਪੰਜਾਬੀ ਹੋਣਗੇ ਤਾਂ। ਆਪਣੇ ਪੰਜਾਬ ਦੇ ਵਿੱਚ ਤਾਂ ਜ਼ਿਆਦਾਤਰ ਜਿਹੜੇ ਪ੍ਰਵਾਸੀ ਆ, ਉਹ ਵੱਸਦੇ ਪਏ ਆ ਅਤੇ ਜਿਹੜੇ ਪੰਜਾਬ ਦੇ ਆਮ ਪੰਜਾਬੀ ਲੋਕ ਆ, ਬਹੁਤ ਘੱਟ ਗਏ ਆ। ਆਪਣੇ ਜਿਹੜੇ ਪੰਜਾਬ ਦੇ ਲੋਕ ਕੀ ਆ, ਜ਼ਿਆਦਾਤਰ ਇੱਕ ਦੋ ਬੱਚੇ ਹੀ ਰੱਖਦੇ ਆ। 100% ਨਹੀਂ ਤਾਂ ਇੱਕ ਬੱਚਾ ਹੀ ਰੱਖਦੇ ਆ। ਉਹ ਵੀ ਜਾ ਕੇ ਬਾਹਰ ਸੈਟਿੰਗ ਹੁੰਦਾ ਅਤੇ ਪਿੱਛੇ ਕੁਛ ਨਹੀਂ ਰਹਿੰਦਾ। ਦੂਜੇ ਥਾਈਂ ਦੇਖੀਏ, ਜਿਹੜੇ ਬਾਹਰਲੇ ਪ੍ਰਵਾਸੀ ਆ ਜਾਂ ਕੋਈ ਹੋਰ ਬੰਦੇ ਆ, ਉਹ ਚਾਰ ਚਾਰ ਪੰਜ ਪੰਜ ਜਵਾਕ ਉਹਨਾਂ ਦੇ ਹੁੰਦੇ ਆ। ਆਮ ਪਿੰਡਾਂ 'ਚ ਦੇਖਿਆ ਹੀ ਜਾਂਦਾ। ਕਹਿਣ ਤੋਂ ਭਾਵ ਕਿ ਥੋੜ੍ਹਾ ਸਮਾਂ ਹੋਰ ਆ ਪੰਜਾਬੀਓ, ਪੰਜਾਬ ਸਿਰਫ ਨਾਂ ਦਾ ਹੀ ਪੰਜਾਬ ਰਹਿ ਜੂਗਾ। ਇੱਥੇ ਦੂਜੇ ਜਿਹੜੇ ਕਾਸਟਾਂ ਦਾ ਰਾਜ ਹੋ ਜਾਣਾ, ਪੰਜਾਬੀ ਸੱਭਿਆਚਾਰ ਖਤਮ ਹੋ ਜਾਣਾ। ਪੰਜਾਬੀ ਇਹ ਗੱਲ ਭੁੱਲਦੇ ਜਾ ਰਹੇ ਆ ਕਿ ਅਸੀਂ ਕੀ ਹਾਂ, ਠੀਕ ਆ, ਸਾਨੂੰ ਕੀ ਦੇਣ ਆ ਗੁਰੂਆਂ ਦੀ, ਸਿੱਖ ਸ਼ਹੀਦਾਂ ਦੀ ਕੀ ਦੇਣ ਆ ਸਾਨੂੰ। ਅਸੀਂ ਆਪਦੇ ਮਨੋਰੰਜਨ ਲਈ, ਆਪਦੀਆਂ ਮਜਬੂਰੀਆਂ ਲਈ ਬਾਹਰ ਨੂੰ ਨਿਕਲਦੇ ਜਾ ਰਹੇ ਹਾਂ। ਐਂ ਚੱਲਦਾ ਰਿਹਾ ਤਾਂ ਪੰਜਾਬੀ ਪੰਜਾਬ ਖਤਮ ਹੋ ਜਾਣਾ ਕਿਸੇ ਟਾਈਮ ਨੂੰ। ਪੰਜਾਬੀ ਮਾਂ ਬੋਲੀ ਖਤਮ ਹੋ ਜਾਣੀ ਹੈ, ਪੰਜਾਬੀ ਖਤਮ ਹੋ ਜਾਣੇ ਆ। ਇਹਨਾਂ ਗੱਲਾਂ 'ਤੇ ਥੋੜ੍ਹਾ ਜਿਹਾ ਧਿਆਨ ਦੇਣਾ ਜ਼ਰੂਰੀ ਬਣਦਾ। ਜ਼ਿਆਦਾਤਰ ਕੀ ਹੁੰਦਾ ਕਿ ਜਿਹੜੇ ਪੰਜਾਬੀ ਬੰਦੇ ਇੱਕ ਇੱਕ ਬੱਚਾ ਰੱਖਦੇ ਆ, ਇਹਦਾ ਮੁੱਖ ਕਾਰਨ ਇਹ ਵੀ ਆ ਕਿ ਜਿਹੜੇ ਛੋਟੇ ਬੰਦੇ ਆ, ਉਹ ਇੱਕ ਬੱਚਾ ਤਾਂ ਹੀ ਲੈਂਦੇ ਆ ਕਿਉਂਕਿ ਜ਼ਿਆਦਾਤਰ ਮਹਿੰਗਾਈ ਆ ਅਤੇ ਸਾਤੋਂ ਪਲਣਾ ਨਹੀਂ, ਐਜੂਕੇਸ਼ਨ ਚੰਗੀ ਕਰਾਵਾਂਗੇ, ਠੀਕ ਆ, ਵੰਡੀਆਂ ਨਹੀਂ ਪੈਣੀਆਂ ਜ਼ਮੀਨ ਜਾਇਦਾਦ ਵਿੱਚ, ਇਹ ਕਾਰਨ। ਇਹਨਾਂ ਕਾਰਨਾਂ ਕਰਕੇ ਜਿਹੜੇ ਮਾਂ ਬਾਪ ਆ, ਇੱਕ ਬੱਚਾ ਹੀ ਲੈਂਦੇ ਆ।
ਠੀਕ ਆ। ਪਰ ਕਿਸੇ ਟਾਈਮ ਨੂੰ ਪੰਜਾਬ ਸਿਰਫ ਖਤਮ ਹੋ ਜਾਣਾ, ਇੱਥੇ ਪ੍ਰਵਾਸੀਆਂ ਦਾ, ਹੋਰਾਂ ਦਾ, ਹੋਰ ਲੋਕਾਂ ਦਾ ਰਾਜ ਹੋਣਾ। ਇਹ ਯਾਦ ਰੱਖ ਲਓ ਜੀ ਪੰਜਾਬੀਓ, ਜੇ ਐਂ ਹਾਲਾਤ ਚੱਲਦੇ ਰਹੇ।